ਮੁਸ਼ਕਲ ਜਗਰੀਓ ਪੰਜਾਬ ਆਦਰ ਨਿਊਜ਼ ਗੁਰਦਾਸਪੁਰ ਦੇ ਵਾਰਡ ਨੰਬਰ 28 ਦੇ ਕਾਂਗਰਸੀ ਕੌਂਸਲਰ ਅਤੇ ਕਾਰੋਬਾਰੀ ਰਕੇਸ਼ ਕੁਮਾਰ ਜਦੋਂ ਵਾਰਡ ਵਿੱਚ ਚੱਲ ਰਿਹਾ ਸੀ ਵਿਕਾਸ ਕਾਰਜਾਂ ਦਾ ਜਲਦ ਲੈ ਰਹੇ ਸਨ ਕਿ ਪਿੱਛੋਂ ਇੱਕ ਚੋਰ ਉਹਨਾਂ ਦੀ ਸਕੂਟੀ ਲੈ ਕੇ ਫਰਾਰ ਹੋ ਗਿਆ ਜਿਸ ਵਿੱਚ ਉਹਨਾਂ ਦੀਆਂ ਕਈ ਚੈੱਕ ਬੁੱਕਾਂ ਕਾਰੋਬਾਰ ਨਾਲ ਸੰਬੰਧਿਤ ਕਾਗਜ਼ात ਅਤੇ ਏਟੀਐਮ ਪੈਨ ਕਾਰਡ ਆਦਿ ਵੀ ਮੌਜੂਦ ਸਨ ਚੋਰ ਦੀ ਸਕੂਟਰੀ ਚੋਰੀ ਕਰਦੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਚੁੱਕੀ ਹੈ ਜਿਸ ਦੇ ਚਲਦੇ ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ देख रही हो पंजाब वार्डन न्यूज रूप सिंह की रिपोर्ट दिना नगर राकेश कुमार काउंसलर वार्ड नंबर अठाई विल बा, विलेज बाबोवल ਮੈਂ ਆਪਣੀ ਕਮਲ ਸਵੀਟ ਤੋਂ ਆਪਣੇ ਘਰ ਨੂੰ ਜਾ ਰਿਹਾ ਸੀ ਕਿ ਹਿਮਾਲਿਆ ਪਬਲਿਕ ਸਕੂਲ ਦੇ ਗੇਟ ਦੇ ਸਾਹਮਣੇ ਮੇਰੀ ਗਲੀ ਸਟਾਰਟ ਹੁੰਦੀ ਆ ਉਹ ਗਲੀ ਬਣ ਰਹੀ ਸੀ ਤੇ ਮੈਂ ਉੱਥੇ ਮਿਸਤਰੀਆਂ ਨਾਲ ਪੁੱਛਣ ਲੱਪਿਆ ਵੀ ਗਲੀ ਗੁਲੀ ਕਿੱਦਾਂ ਬਣਾਣੀ ਆ ਤੇ ਮੇਰੀ ਮੋਪੜ ਖੜੀ ਸੀ ਮੋਪੜ ਜਿਹੜੀ ਆ ਉਹ ਉਸੇ ਵੇਲੇ ਇੱਕ ਲੜਕਾ ਆਇਆ ਉਹ ਮੇਰੀ ਮੋਪੜ ਨੂੰ ਸਟਾਰਟ ਕਰਕੇ ਲੈ ਗਿਆ ਤੇ ਉਹਦੇ ਵਿੱਚ ਮੇਰੇ ਬੜੇ ਇੰਪੋਰਟੈਂਟ ਡਾਕੂਮੈਂਟ ਜਿਹਦੇ ਵਿੱਚ ਮੇਰੀਆਂ ਲੈਜ਼ਰਾਂ ਜਿਹਦੇ ਵਿੱਚ ਮੇਰੇ ਸਾਰੇ ਬੈਂਕ ਦੀਆਂ ਚੈੱਕ ਬੁੱਕਾਂ ਮੇਰੀ ਏਟੀਐਮ ਕਾਰਡ ਮੇਰੀਆਂ ਜਿਹੜੀਆਂ ਮੈਡੀਕਲ ਰਿਪੋਰਟਸ ਜਿਹੜਾ ਮੇਰਾ ਟ੍ਰੀਟਮੈਂਟ ਸ਼ੂਗਰ ਦਾ ਚੱਲਦਾ ਉਹ ਸਾਰੀਆਂ ਮੇਰੀਆਂ ਉਹ ਮੇਰਾ ਸਾਰਾ ਹੀ ਲਾਸ ਹੋ ਗਿਆ ਜਿੱਥੇ ਮੇਰੀ ਮੋਪਡਲ ਦਾ ਬੜਾ ਮੇਰਾ ਲਾਸ ਹੋਇਆ ਉਹਦੇ ਨਾਲੋਂ ਜ਼ਿਆਦਾ ਮੇਰੀਆਂ ਉਹਦੇ ਵਿੱਚ ਲੇਜ਼ਰ ਜਿਹੜੀਆਂ ਮੇਰਾ ਬੈਗ ਆ ਉਹਦੇ ਵਿੱਚ ਸਮਾਨ ਹੈਗਾ ਕਿਉਂਕਿ ਸਾਰਾ ਕੁਝ ਉਹਦੇ ਵਿੱਚ ਮੇਰਾ ਜਿਹੜਾ ਅੰਬੂਜਾ ਸੀਮੰਟ ਦਾ ਸਾਰਾ ਹਿਸਾਬ ਕਿਤਾਬ ਮੇਰਾ ਵਿੱਚ ਆ ਤੇ ਉਹ ਮੈਨੂੰ ਕੋਈ ਦੇਣ ਲੈਣ ਸਾਰਾ ਉਹਦੇ ਵਿੱਚ ਆ ਮੈਂ ਲੱਗ ਲੱਗੇ ਆਪਣੇ ਬਿਹਾਵ ਤੇ ਫੋਟੋਸ ਕਢਾਈਆਂ ਉਹ ਸਾਫ਼ ਦਿਖਾਈ ਦੇ ਰਿਹਾ ਮੁੰਡਾ ਲੈਕਿਨ ਉਹ ਅਜੇ ਤੱਕ ਕੋਈ ਵੀ ਉਹਦਾ ਪਤਾ ਨਹੀਂ ਲੱਗਾ ਉਹ ਸਾਬ ਲੱਭ ਰਿਹਾ ਜਿਹੜਾ ਮੁੰਡਾ ਜਿਹੜਾ ਲੈ ਕੇ ਗਿਆ ਉਹ ਸੀਸੀ ਫੁਟੇਜ ਕੈਮਰੇ ਵਿੱਚ ਵੀ ਪੂਰੀ ਤਰ੍ਹਾਂ ਆ ਚੁੱਕਾ ਨਾ ਵੀ ਮੇਰਾ ਜਿਹੜੀਆਂ ਉਹ ਲੈਜਰਾਂ ਮੇਰਾ ਬੈਗ ਆ ਉਹ ਜਲਦੀ ਤੋਂ ਜਲਦੀ ਛਾਨਬੀਨ ਕਰਕੇ ਕਿਤੇ ਲੱਭ ਕੇ ਮੈਨੂੰ ਦਵਾਇਆ ਜਾਏ ਤਾਂ ਜੋ ਜਿਹੜਾ ਮੇਰਾ ਕਾਰੋਬਾਰੀ ਨੁਕਸਾਨ ਨਾ ਹੋਏ ਕੱਲ ਇੱਕ ਨਾ ਦਰਖਾਸਤ ਆਈ ਸਾਡੇ ਕੋਲ ਤੇ ਆਪਣੇ ਕਾਉਂਸਲਰ ਹੈਗੇ 28 ਨੰਬਰ ਵਾਰਡ ਦੇ ਉਹ ਕਿਤੇ ਗਏ ਇਹ ਕੰਮ ਦੇ ਤੇ ਇਹਨਾਂ ਨੂੰ ਛੁੱਟੀ ਲਈ ਹੈ ਚਾਬੀ ਦੇ ਵਿੱਚ ਹੀ ਆਪਣੇ ਧਨ ਲੱਗੇ ਕਿਥੋਂ ਪਿੱਛੋਂ ਚਾਬੀ ਲਾ ਕੇ ਲੈ ਕੇ ਭੱਜ ਗਿਆ ਅਸੀਂ ਕੱਲ ਦੀ ਪੜਤਾਲ ਕਰਦੇ ਆਂ ਪੁੱ ਸੀਸੀਟੀਵੀ ਫੁਟੇਜ ਵੀ ਕਢਾਈ ਹੈ ਵਿੱਚੋਂ ਜਿਹੜਾ ਆ ਰਿਹਾ ਬੰਦਾ ਉਹਦੀ ਫੋਟੋ ਥੋੜੀ ਕਲੀਅਰ ਨਹੀਂ ਆ ਰਹੀ ਤੇ ਅਸੀਂ ਆਪਣੇ ਸਾਰੇ ਰੂਪਾਂ ਚ ਪਾਈ ਹੈ ਕੋਈ ਨੀ ਇੱਕ ਦੋ ਦਿਨ ਚ ਲੱਭ ਜੂਗਾ ਬੰਦਾ ਇਹਾਂ ਬਿੱਲ ਬੁੱਕਾ ਰਾ ਵਗੈਰਾ ਹੋਰ ਉਹਨਾਂ ਦਾ ਸਾਰੇ ਸਮਾਨ ਆਪਣਾ ਘਰ ਦਾ ਸਮਾਨ ਜਿਹੜਾ ਹੁੰਦਾ ਵਧੀਆ ਸਾਰਾ ਵਿੱਚ ਹੀਗਾ ਕਾਰੋਬਾਰੀ ਦੇ ਬਿੱਲ ਬੁੱਕਾ ਹਾਂ ਬਿੱਲ ਬੁੱਕਾ ਰਾ ਵਗੈਰਾ ਤੇ ਤਫਤੀਸ਼ ਚੱਲ ਰਹੀ ਹੈ ਕੱਲ ਨਾਲੇ ਐਮਸੀ ਸਾਹਿਬ ਦੇ ਨਾਲ ਹੀ ਆਪਾਂ ਸਾਰੇ ਫਿਰੇ ਆ ਫੋਟੋ ਵੀ ਦਿਖਾਈਆਂ ਆਮ ਲੋਕਾਂ ਨੂੰ ਤੇ ਬਿਲਕੁਲ ਤਸਦੀਕ ਨਹੀਂ ਹੋਈ ਪੂਰੀ ਇੱਕ ਕਿਤੇ ਗਏ ਹੋ ਮਤਲਬ ਸਥਾਨ ਤੇ ਕਿਤੇ ਦੱਸਿਆ ਕਿ ਹਾਂ ਹਾਂ ਜਾ ਕੇ ਆਇਆ ਸਾਨੂੰ ਸੱਕ ਪਿਆ ਹੈਗਾ ਕਿ ਗੁਰਦਾਸ ਨੰਗਲ ਦਾ ਹੈਗਾ ਲੜਕਾ ਸੀ ਨਾਲ ਜਾ ਕੇ ਐਮਸੀ ਸਾਹਿਬ ਦੇ ਨਾਲ ਜਾ ਕੇ ਆਇਆ ਉੱਥੇ ਪਰ ਉੱਥੇ ਪਤਾ ਜੋ ਹੀ ਕੀਤੀ ਪਰ ਉਹ ਕਹਿੰਦੇ ਆ ਕਿ ਬੱਚਾ ਉਹ ਜਿਹੜੀ ਫੋਟੋ ਹੈ ਨਾ ਯੋਰ ਨਾਲ ਰਲਦੀ ਮਿਲਦੀ ਨਹੀਂ ਹੈ ਫਿਰ ਅੱਗੇ ਤਸਦੀਕ ਕੀਤੀ ਜਾ ਜਾਰੀ ਹੈ